ਆ ਗਿਆ, ਪਿੰਡ ਆ ਗਿਆ।
ਹੂੰ।
ਆ ਗਿਆ, ਥੋੜੀ ਬਾਟ ਰਹਿ ਗਈ।
ਆ ਤੈਨੂੰ ਸਿਨੇਮਾ ਦਿਖਾ ਕੇ ਲਿਆਉਣਾ, ਪਟਿਆਲੇ ਚੱਲਦੇ ਆਂ।
ਆ ਫਿਲਮਾਂ ਦਿਖਾ ਕੇ ਲਿਆਉਂਗਾ। ਪਟਿਆਲਾ ਨਹੀਂ, ਚੰਡੀਗੜ੍ਹ ਦੀ ਟਿਕਟ ਕਰਾ, ਉੱਥੇ ਸੋਹਣਾ ਦਿਖੂਗਾ। ਇੱਥੇ ਤਾਂ ਨੇੜੇ ਤੇੜੇ ਕਿਤੇ ਸਿਲਮਾ ਹੀ ਨਹੀਂ ਹੈਗਾ ਆਪਣੇ।
ਤੇਰਾ ਮੂੰਹ ਹੈਗਾ ਚੰਡੀਗੜ੍ਹ ਵਾਲਿਆਂ ਦੇਖ ਹੈਗਾ।
ਹੂੰ, ਵੇ ਮੂੰਹ ਤਾਂ ਮੇਰਾ ਬਥੇਰਾ ਸੋਹਣਾ, ਮੇਰੀ ਮਾਂ ਨੇ ਮੈਂ ਜੰਮੀ ਸੁਨੱਖੀ ਆ, ਆਪਦਾ ਦੇਖਿਆ ਕਰ ਮੂੰਹ।
ਉਹ ਜਾਣ ਦੇ ਜਾਣ ਦੇ, ਮੈਂ ਤਾਂ ਬਹੁਤ ਸੋਹਣਾ, ਬਹੁਤ ਸੋਹਣਾ ਮੈਂ ਤਾਂ। ਤੂੰ ਆ ਚੱਲਣਾ ਹੀ ਚੱਲ, ਜਿਆਦੇ ਉਹ ਨਾ ਕਰ ਉਰੇ ਨਖਰੇ ਜੇ।
ਆਹੋ। ਹੂੰ, ਜਿਵੇਂ ਘੁਮਿਆਰਾਂ ਨੇ ਫੁੱਟਾ ਭਾਂਡਾ ਨਹੀਂ ਜੰਮਿਆ ਹੁੰਦਾਗਾ, ਉਵੇਂ ਮੂੰਹ ਹੈ ਤੇਰਾ।
ਓਏ ਆ ਜਾ, ਕਿਉਂ ਖੱਚਰ ਵਾਂਗੂ ਦੰਦ ਦਿਖਾਈ ਜੰਨੇ? ਆ ਚੱਲੀਏ, ਭੱਜ ਆ ਜਾ।
ਆਪਦੇ ਦੰਦਾਂ ਕਨੀ ਝਾਤੀ ਮਾਰ ਲੈ।
ਉਹ ਮੇਰੇ ਤਾਂ ਜਿਹੇ ਜੇ ਮਰਜ਼ੀ ਹੈਗੇ ਨੇ, ਮੇਰੇ ਤਾਂ ਵਿੰਗੇ ਟੇਢੇ ਨੇ। ਆ ਜਾ ਤੂੰ, ਆ ਜਾ ਤੂੰ, ਜਿਆਦੇ ਸੁਨੱਖੇ ਦੰਦ ਨੇ ਤੇਰੇ, ਆ ਜਾ ਭੱਜ ਆ ਜਾ।
ਆ ਜਾ ਨਾਲੇ ਹੋਰ, ਜੇ ਆਏ ਜੇ ਬੋਲੇਗਾ ਨਾ ਫੇਰ ਨਹੀਂ ਮੈਂ ਜਾਂਦੀ, ਫੇਰ ਤਾਂ ਮੈਂ ਅੰਦਰ ਹੀ ਮੁੜ ਜੂੰਗੀ।
ਤੂੰ ਨਖਰੇ ਜੇ ਤਾਂ ਕਰਨਾ, ਜੇ ਚੱਲਣਾ ਆ ਜਾ।
ਕਿਉਂ?
ਹਾਂ, ਤੜਕੇ ਦੀ ਤਾਂ ਮੈਨੂੰ ਕਹਿੰਦੀ ਸੀ ਸਿਨੇਮਾ ਦਿਖਾ ਲਿਆ, ਐਂ ਦਿਖਾ ਲਿਆ, ਐਂ
ਤੇ ਤੂੰ
ਵੇ ਕੀ ਰੌਲਾ ਪਾ ਰੱਖਿਆ ਤੁਸੀਂ?
ਦਿਖਾ ਲਿਆ।
ਹੂੰ,
ਉਹ ਤੱਕ ਸੁਣਦੇ ਹੋ ਤੁਸੀਂ ਬੋਲਦੇ।
ਰੌਲਾ ਨਹੀਂ ਪਾਇਆ, ਅਸੀਂ ਤਾਂ ਭੈਣੇ ਫਿਲਮ ਦੇਖਣ ਜਾਂਦੇ ਆ, ਆ ਜਿਹੜੀ ਨਵੀਂ ਲੱਗੀ ਆ ਹੁਣ, ਉਹ ਦੇਖ ਕੇ ਆਉਣਾ।
ਲੈ ਇਹਦੇ ਕੰਨ ਵੀ ਮੋਰ ਵਰਗੇ ਨੇ, ਐ ਆਈ ਆ ਭੱਜੀ, ਦਮ ਦੇਖੀ ਕਿਵੇਂ ਚੜ ਰਿਹਾ ਇਹਦਾ।
ਵੇ ਨਹੀਂ, ਮਹਾ ਕਿਤੇ ਲੜ ਪਏ ਜਿਹੜੇ ਹਿਸਾਬ ਨਾਲ ਤੂੰ ਬੋਲ ਰਿਹਾ ਸੀ।
ਨਾ ਭੈਣੇ, ਲੜਾਈ ਅਸੀਂ ਉਹੀ ਲੜਦੇ ਫਿਰਦੇ ਆਂਗੇ।
ਉਹ ਲੜਨ ਨੂੰ
ਆ ਗਿਆ ਫੋਨ ਉਹਨਾਂ ਦਾ, ਸਾਨੂੰ ਫੋਨ ਆਇਆ ਸਿਲਮੇ ਵਾਲਿਆਂ ਦਾ, ਕਹਿੰਦੇ ਫਿਲਮ ਲੱਗ ਗਈ।
ਓਏ ਉਹ ਦੀ ਗੱਡੀ ਡੀਕ ਰਹੇ ਨੇ।
ਹਾਂ।
ਇਹ ਤਾਂ ਕੋਈ ਰਾਣੀ ਰੂਣੀ ਹੈਗੀ।
ਹੂੰ।
ਹੈਲੋ, ਓਏ ਆਉਣਾ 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 ਭਾਈ, ਉਹ ਗੱਡੀ ਲਈ ਖੜਾ, ਚੱਲ ਚੱਲੀਏ।
ਅਸੀਂ ਜਾਂਦੇ ਆ, ਫੇਰ ਆ ਜੀ ਚੰਗਾ।
ਨਾ ਮੈਂ ਤਾਂ ਕੰਮ ਆਈ ਸੀਗੀ, ਮੈਂ ਤਾਂ ਆਟੇ ਦਾ ਡੋਂਗਾ ਲੈਣਾ ਸੀ, ਅੱਜ ਸਾਡੇ ਮੁੱਕਿਆ ਪਿਆ ਗਾ।
ਕਿਹੜਾ ਕੰਮ ਆਈ ਤੀ? ਹਾਏ ਹਾਏ, ਹੁਣ ਤਾਂ ਮੈਂ ਜਿੰਦੇ ਲਾਤੇ, ਜੇ ਤੂੰ ਪਹਿਲਾਂ ਆ ਜਾਂਦੀ ਫਿਰ ਮੈਂ ਚਾਹੇ ਦੋ ਡੋਂਗੇ ਲੈ ਜਾਂਦੀ ਆਟੇ ਦੇ।
ਲੈ ਫਿਰ ਹੁਣ ਮੈਂ ਕੀ ਕਰਾਂ?
ਚੱਕੀ ਤੇ ਵਗ ਜਾ, ਆਏ ਕਰ ਉਹਨਾਂ ਦੇ ਵਗ ਜਾ, ਕੀ ਕਹਿੰਦੇ ਹੁੰਦੇ ਨੇ ਕਿ ਜੱਗੀ ਕੇ ਉਹਨਾਂ ਦੇ ਲਿਆ।
ਉਹ ਭਾਈ ਇੱਧਰ ਚੱਕੀ ਹੈਗੀ ਆ, ਤੂੰ ਉੱਥੋਂ ਲਿਆ ਜਾ ਭੱਜ।
ਨਾ ਭੈਣੇ, ਜੱਗੀ ਤਾਂ ਬੋਲਦਾ ਬਾਹਲਾ ਪੁੱਠਾ ਗਾ।
ਨਹੀਂ ਕੁਛ ਨਹੀਂ ਹੁੰਦਾ, ਨਾਲੇ ਤਾਂ ਡੈਰੀ ਆ ਉਹਨਾਂ ਦੇ, ਦੁੱਧ ਦਾ ਡੋਲੂ ਭਰਾ ਲਈ, ਨਾਲੇ ਤੈਨੂੰ ਤੋਰੀ ਪਾ ਦਾਂ।
ਓਏ ਬਣੀਆ ਦੁੱਧ ਦੀ ਲੈਣ ਤਾਂ ਆਟਾ ਆਈ ਆ, ਚੱਲੀਏ, ਤੂੰ ਟਾਈਮ ਵੇਸਟ ਕਰੀ ਜਾਂਦੀ ਹੋਈ।
ਚੱਲ ਮੈਂ ਆ ਗਈ, ਤੁਰ ਪੈ ਤੂੰ ਵਿੱਚ ਦੱਸ ਕੀ ਕਰਦਾ ਰੰਨਾ ਚ ਤੰਨਾ, ਚੱਲ ਨਿਕਲ ਬਾਹਰ, ਮੈਂ ਆ ਗਈ।
ਓਏ ਤੂੰ ਇਹਦੇ ਨਾਲ ਕੀ ਗੁਰਮਤਾ ਮਾਰੇਂਗੀ, ਉਹ ਲੇਟ ਹੋ ਜਾਂਗੇ।
ਬੇ ਘਰੇ ਬੇ ਘਰੇ ਆਈ ਆ ਉਹ ਜਮੀ, ਤੈਨੂੰ ਤਾਂ ਆਪਣੇ ਮੇਰੇ ਵਾਲੇ ਨੂੰ ਤਾਂ ਜਮੀ ਲੱਖਣ ਨਹੀਂ ਹੈਗਾ, ਬੁੱਝੜ ਦਾ ਬੁੱਝੜ ਹੀ ਰਹੂਗਾ।
ਆ ਜਾ ਫਿਰ।
ਬੁੱਝੜੇ ਕਾਹਨੂੰ ਆ?
ਹੂੰ।
ਨੀ ਬੁੱਝੜ ਤਾਂ ਤੂੰ ਆ ਤੂੰ। ਮੈਂ ਤਾਂ ਭੈਣੇ ਤੈਨੂੰ ਦੇਖ ਲਿਆ ਤੇਰਾ ਹਿਸਾਬ ਕਿਤਾਬ, ਮੈਨੂੰ ਤਾਂ ਕੋਈ ਫਿੱਟ ਨਹੀਂ ਆਉਂਦਾ ਹੈਗਾ।
ਨਹੀਂ ਗੱਲ ਤਾਂ ਦੱਸ ਦੇ।
ਹਾਂ ਮੈਂ ਤਾਂ ਤੈਨੂੰ ਦੱਸਤਾ ਨੀ, ਤੇਰੇ ਘਰ ਵਾਲੇ ਨੂੰ ਤੀਵੀਂ ਦਾ ਫੋਨ ਆਇਆ, ਤੂੰ ਉੱਤੋਂ ਕਹਿੰਦੀ ਸਿਨੇਮਾ ਦੇਖਣ ਲੈ ਕੇ ਜਾਂਦਾ। ਨੀ ਉਹਨੂੰ ਲੈ ਕੇ ਜਾਊਗਾ, ਤੈਨੂੰ ਕੋਈ ਨਹੀਂ ਲੈ ਕੇ ਜਾਂਦਾ, ਤੂੰ ਮੈਥੋਂ ਲਿਖ ਕੇ ਲੈ ਲਾ।
ਨਹੀਂ ਤੀਵੀਂ ਦਾ ਕਦੋਂ ਆਇਆ ਤੀ? ਉਹ ਤਾਂ ਬੰਦੇ ਦਾ ਆਇਆ ਸੀਗਾ।
ਹੈਂ ਕਾਹਨੂੰ ਆਇਆ ਤੀ? ਨੀ ਮੇਰੇ ਤਾਂ ਕੰਨ 'ਚ ਪੈ ਗਈ ਗੱਲ ਉਹਦੀ, ਕਹਿੰਦੀ ਕਿੱਥੇ ਆ, ਮੈਂ ਤੇਰੇ ਨਾਲ ਚੱਲੂ, ਪਾਥੀਆਂ ਦੇ ਬਹਾਨੇ ਗੋਰੇ ਉਹਲੇ ਖੜੀਆਂ।
ਹਾਂ।
ਹੂੰ ਤੂੰ ਤਾਂ ਬੁੱਝੜ ਦੀ ਬੁੱਝੜੀ ਰਹਿ ਭੈਣੇ। ਮੈਂ ਤਾਂ ਮੇਰੇ ਵਾਲੇ ਤੇ ਐ ਅੱਖ ਰੱਖਦੀ ਐ ਮੋਰਨੀ ਵਾਂਗੂ, ਜਾ ਕੇ ਦਿਖਾਵੇ ਮੇਰੇ ਪਿਓ ਦਾ ਸਾਲਾ ਕਿਧਰੇ, ਐ ਕਿਵੇਂ ਵਗ ਜੂਗਾ।
ਨਾ ਮੈਂ ਤਾਂ ਨਾਲ ਜਾ ਰਹੀ ਹਾਂ, ਗਿਆ ਕਿ ਮੈਂ ਤੀਵੀਂ ਲੈ ਜੂ ਹੋਰ।
ਨਾ ਨਾ ਨਾ, ਤੂੰ ਸ਼ਰਤ ਲਾ ਲਾ ਮੇਰੇ ਨਾਲ ਜੇ ਤੈਨੂੰ ਨੇਹਾ ਨਾਲ ਲੈ ਗਿਆ।
ਸ਼ਰਤ ਲਾ ਲੈ, ਮੈਂ ਨਾਲ ਜਾਊਂਗੀ।
ਮੇਰੀ ਗੱਲ ਸੁਣ ਪਾਲੋ, ਮੇਰੀ ਆਦਤ ਤੈਨੂੰ ਪਤਾ ਨਾ, ਮੈਂ ਕਿਸੇ ਦੀ ਚੰਗੀ ਨਾ ਕਿਸੇ ਦੀ ਮੰਦੀ, ਮੇਰੀ ਤਾਂ ਆਦਤ ਹੀ ਨਹੀਂ ਹੈਗੀ, ਜਿੱਥੇ ਸੁਣ ਲਈ ਉੱਥੇ ਹੀ ਲਪੇਟ ਕੇ ਖਤਮ ਕਰ ਦਿੰਨੀ ਆ ਗੱਲ ਨੂੰ। ਆਪਾਂ ਨੂੰ ਕੀ ਲੋੜ ਆ ਭੈਣੇ, ਬਾਕੀ ਤੇਰਾ ਘਰ ਆ, ਤੂੰ ਸਾਂਭ, ਆਪਾਂ ਨੇ ਕੀ ਲੈਣਾ। ਮੈਂ ਤਾਂ ਥੋੜੀ ਜਿਹੀ ਹਮਦਰਦੀ ਰੱਖਦੀ ਆ ਅਗਲੇ ਨਾਲ, ਤਾਂ ਤੈਨੂੰ ਦੱਸ ਦਿੰਨੀ ਆ।
ਕੋਈ ਨਹੀਂ ਕੋਈ ਨਹੀਂ, ਆਉਣ ਦੇ, ਇਹ ਤਾਂ ਹੁਣ ਮੈਂ ਬੱਦਰੀ ਬਣਾਉਂਗੀ।
ਓਏ ਆ ਜਾ ਹੁਣ, ਇੱਥੇ ਕੀ ਕਰਦੇ ਇੱਥੇ?
ਮੈਂ ਇੱਧਰ ਗੱਲ ਸੁਣ ਮੈਂ ਪਹਿਲਾਂ ਮੇਰੀ, ਤੂੰ ਆ ਕਿਹਦਾ ਫੋਨ ਆਇਆ ਸੀ ਤੈਨੂੰ?
ਕੋਈ ਫੋਨ ਬੱਸ ਵਾਲੇ ਡਰਾਈਵਰ ਦਾ ਆਇਆ ਤੀ ਆ ਦੇਖ।
ਬੱਸ ਵਾਲੇ ਦਾ ਆਇਆ ਤੀ ਹੈ? ਬੱਸ ਵਾਲੇ ਦਾ ਆਇਆ ਤੀ ਹੈ। ਭੈਣੇ ਤੂੰ ਚੱਲ, ਮੈਂ ਬਾਅਦ ਚ ਫਿਲਮ ਦੇਖਣ ਜਾਊਂਗੀ।
ਉਹਦਾ ਨੰਬਰ ਡਿਟੇਲ ਵੀ ਹੋ ਜਾਂਦਾ ਵਾ ਹਨਾ। ਹਾਂ ਆ ਮਿਟ
ਡਿਟੇਲ ਕੀ?
ਤੂੰ ਐ ਕਰ ਭੈਣੇ, ਤੂੰ ਚੱਲ, ਮੈਂ ਫੇਰ ਆਉਣੀ ਆ।
ਜਾਂਦਾ ਵਾ।
ਨੰਗ ਜਾ ਉਰੇ ਆ, ਉਰੇ।
ਆ ਜਾ ਪਤਾ ਨਹੀਂ। ਓਏ ਆ ਜਾ ਇੱਧਰ ਓਏ।
ਪਹਿਲਾਂ ਮੇਰੀ ਗੱਲ ਸੁਣ।
ਆਪਣਾ ਕੰਮ ਤਾਂ ਹੋ ਗਿਆ, ਲਾਤੀ ਉਂਗਲ ਪੜਾਕੇ ਬੈਠਣਗੇ ਹੁਣ, ਲਾਟ ਨਿਕਲੂ।
ਆ ਜਾ ਇੱਧਰ ਖੜੀ।
ਆਪਣਾ ਕੰਮ ਤਾਂ ਹੋ ਗਿਆ।
ਓਏ ਹੋਏ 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 ਓਏ ਹੋਏ ਹੋਏ, ਅੱਜ ਦਾ ਰੂਹ ਖੁਸ਼ ਹੋ ਗਈ ਤੁਹਾਡੇ ਦਰਸ਼ਨ ਕਰਕੇ।
ਵੇ ਬਸ ਕਰਿਆ ਕਰ, ਬਸ ਕਰਿਆ ਕਰ, ਇੰਨੇ ਪਤਾਸੇ ਨਾ ਲਾਇਆ ਕਰ ਜਾਗਰਾ।
ਲੈ ਪਤਾ ਸੀ ਦਾ ਜੇ ਜੇ ਮਤਲਬ ਸੋਹਣੀ ਸੂਰਤ ਆ ਤਾਂ ਹੀ ਕਿਹਾ ਜਾਂਦਾ।
ਵੇ ਬਸ ਕਰ, ਕਾਹਨੂੰ ਇੰਨਾ ਤੂੰ ਮੈਨੂੰ ਧਨੀਏ ਦੇ ਪੇਡੇ ਤੇ ਨਾ ਚੜਾਇਆ ਕਰ। ਕੋਈ ਨਾ, ਹੁਣ ਤਾਂ ਹੋ ਗਏ ਜਿਹੜੇ ਬੁੜੇ ਤਾਂ ਹੋਏ ਪਿਆ, ਕਾਹਦਾ ਸੁਹੱਪਣ ਰਹਿ ਗਿਆ ਹੁਣ।
ਲੈ ਕੌਣ ਕਹਿੰਦਾ ਬੁੜਾ? ਇਹਦਾ ਤੂੰ ਮਾੜੇ ਜਿਹੇ ਕੱਪੜੇ ਨਹੀਂ ਵਧੀਆ ਪਾਉਂਦੀ, ਜੇ ਵਧੀਆ ਪਾਵੇਂ ਤੂੰ ਤਾਂ ਨਵੀਂ ਨਵੇਲੀਆਂ ਨੂੰ ਫੇਲ ਕਰ ਦੇ।
ਵੇ ਸਹੁੰ ਖਾ।
ਆਓ ਤੇਰੀ ਸਹੁੰ।
ਹਾਏ ਵੇ, ਹੁਣ ਤਾਂ ਫਿਰ ਮੈਂ ਵਧੀਆ ਵਧੀਆ ਕੱਪੜੇ ਪਾਇਆ ਕਰੂੰ।
ਆ ਹੋਰ ਉਹਨੂੰ ਕਹਿ ਦਿਆ ਕਰਕੇ ਸੁੱਡਲ ਨੂੰ ਕਹਿੰਦਾ ਲਿਆ ਕੇ ਦੇ, ਨਹੀਂ ਐ ਕਰ ਮੇਰੇ ਨਾਲ ਚੱਲ ਤੂੰ ਚੜਬੇ।
ਕਾਹਨੂੰ? ਨਾ ਨਾ, ਸੂਟ ਤਾਂ ਕੋਈ ਨਾ ਮੈਂ ਲਿਆਉਂ, ਦਬਾ ਲਿਓ ਥੋੜਾ ਜਿਹਾ, ਬੋਲਦਾ ਹੀ ਵੱਧ ਆਉਂ ਤਾਂ ਵਧੀਆ ਗਾ।
ਆ ਉਹਦਾ ਸੁਭਾਅ ਦਾ ਚੰਗਾ ਹੋ।
ਹਾਂ, ਤੇ ਤੂੰ ਕਿੱਧਰ ਜਾਣਾ?
ਮੈਂ ਤਾਂ ਰੋਦੂ ਦੇ ਵੀਰੇ ਗਿਆ ਸੀ, ਮਾੜਾ ਜਿਹਾ ਪਤਾ ਜਿਹਾ ਲੈਣਾ ਨਹੀਂ, ਉਹਨੀ ਬੇਬੇ ਬਿਮਾਰ ਹੋ ਰਹੀ ਹੈ।
ਅੱਛਾ ਅੱਛਾ ਅੱਛਾ, ਮੈਂ ਵੀ ਇੱਧਰ ਪਾਲੋ ਕੇ ਆਈ ਤੀ।
ਹਾਂ ਹਾਂ। ਅੱਛਾ ਪਾਲੋਗੇ ਰੌਲਾ ਜਿਹਾ ਖਾਸੀ ਪਾਰ ਕੇ ਜਿੱਧਰ ਨੂੰ
ਹਾਂ, ਉਹੀ ਮਾੜਾ ਜਿਹਾ ਢਿੱਡ ਜਾ ਢਿੱਡ ਜਾ ਹੌਲਾ ਕਰਨ ਆਈ ਤੀ।
ਆਹ ਢਿੱਡ 'ਚ ਗੋਲੇ ਬਣ ਜਾਂਦੇ ਕਈ ਵਾਰ ਤੁਹਾਡੇ ਜਨਾਨੀਆਂ ਦੇ।
ਉਹ ਬੇ ਨਹੀਂ ਨਹੀਂ, ਤੂੰ ਤਾਂ ਪੁੱਠੇ ਪਾਸੇ ਗੱਲ ਲੈ ਜਾਣਾ। ਉਹੀ ਆ ਜਾਂਦੇ ਸਹੇਲੀਆਂ ਸਹੇਲੀਆਂ ਤੋਂ ਗੱਲਾਂ ਮਾਰ ਲੈਂਦੇ ਆ।
ਹਾਂ
ਵੇ ਸੱਚ ਤੈਨੂੰ ਇੱਕ ਗੱਲ ਦੱਸਾਂ, ਆ ਜਿਨ੍ਹਾਂ ਦੇ ਤਿੰਨ ਚੱਕੀਆਂ ਦੀ ਪਹਿਲਾਂ, ਪੁਰਾਣੇ ਬੁੜੇ ਬਾਈ ਦੇ ਨੇ ਜਿਹਦੇ ਹੈ, ਉਹਨਾਂ ਦੀ ਕਹਿੰਦੇ ਬਹੂ ਬਹੂ ਭੱਜ ਗਏ।
ਹਾਂ ਹਾਂ, ਫੇਰ ਭੱਜ ਗਈ?
ਹਾਂ, ਬਾਗੀਆਂ ਤਾਂ ਦੁਬਾਰੇ ਫੇਰ ਕਾਹਨੂੰ ਟਿਕਦੀਆਂ ਨੇ ਇਹ ਭਾਈ।
ਪਹਿਲਾਂ ਤਾਂ ਆ ਗਈ ਕਰਾਂ ਇਹਦਾ ਦੁਨੀਆ ਦਾ ਆਫਤ ਉੱਤੇ ਆ ਪਿਆ
ਜਿਹੜੀਆਂ ਲਵ ਮੈਰਜਾਂ ਨੇ, ਇੱਕ ਮੋਬਾਈਲ, ਇਹਨਾਂ ਨੇ ਤਾਂ ਬੇੜਾ ਗਰਕ ਕਰਤਾ।
ਇਹਦਾ ਪੱਟ ਦੇ। ਦੇਖ ਮਾਂ ਬਾਪ ਵਿਆਹੁੰਦਾ ਦੀ ਉਹਦਾ ਡਰ ਰਹਿੰਦਾ ਦੀ, ਹੁਣ ਆਪ ਵਿਆਹ ਕਰਵਾਉਂਦੇ ਨੇ ਵੀ ਜਿਹੇ ਆ।
ਹਾਂ, ਡਰ ਰਹਿੰਦਾ ਸੀ, ਤਿੰਨ ਮਹੀਨੇ ਨਹੀਂ ਕੱਟਦੀ ਕੋਈ।
ਹੁਣ ਜਿਹੜੇ ਆ ਮਾਂ ਬਾਪ ਤੋਂ ਉੱਪਰ ਵਿਆਹ ਕਰਵਾਉਂਦੀ ਆ ਉਹ ਆਪਣੇ ਕਿੱਥੇ ਕੱਟੂ।
ਨਾ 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 ਭਾਈ, ਬੇੜਾ ਗਰਕ ਹੋ ਗਿਆ, ਬੇੜਾ ਗਰਕ ਹੋ ਗਿਆ।
ਹਾਂ ਚਲੋ ਐਂ ਕਰ, ਮੈਨੂੰ ਮੈਨੂੰ ਚਾਹ ਪੀਣੇ ਆ ਜਾ ਫਿਰ।
ਓਹੋ ਹੋ, ਨਾ ਨਾ ਬਸ, ਤੇਰਾ ਵੀਰਾ ਗਾਲਾਂ ਕੱਢੂ ਮੈਨੂੰ।
ਓਏ ਆ ਜਾ, ਤੈਂ ਕਿਹੜਾ ਇੱਧਰ ਰੋਜ਼ ਰੋਜ਼ ਆਉਣਾ, ਅੱਜ ਮਸਾਂ ਆਈ ਆ ਤੂੰ।
ਨਹੀਂ ਨਹੀਂ, ਫੇਰ ਆਉਂਗੀ, ਪੱਕਾ ਆਉਂ, ਚਾਹ ਪੀ ਕੇ ਆਉਂ, ਕੋਈ ਨਾ, ਨਾਲ ਪਕੌੜੇ ਵੀ ਖਾ ਕੇ ਆਉਂ।
ਨਹੀਂ ਆ ਜਾ ਤੂੰ।
ਚੰਗਾ, ਮੰਗਾ ਲਈ ਸਾਹਮਣੇ ਹੋਟਲ ਤੋਂ।
ਆ ਪਕੌੜੇ ਤੇਰੇ ਉੱਪਰ ਦੀ ਪਕੌੜੇ ਨੇ।
ਚੰਗਾ।
ਬਣੀ ਬਣੀ ਆਵੇ ਸਤੀ ਸਵਿਤਰੀ, ਸਾਰੇ ਪਿੰਡ ਦੀਆਂ ਚੁਗਲੀਆਂ ਇਹਦੇ ਲਵੇ ਨੇ।
ਮੁੰਡਾ ਹੀ ਨਹੀਂ ਆਇਆ ਹਜੇ ਤੱਕ। ਹਾਂ ਹਾਂ, ਹੂੰ ਤੇਰਾ ਕਾਹਨੂੰ ਪਤਾ ਲੱਗਦਾ ਆ? ਪਾਥੀ ਵਰਗਾ ਮੂੰਹ ਲਿਪ ਕੇ ਸਿਖਰ ਦੁਪਹਿਰੇ ਕਿੱਧਰ ਤੁਰੀ ਫਿਰਦੀਆਂ ਨੂੰ?
ਬੇ ਤੂੰ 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 ਇੱਥੇ ਕਿਉਂ ਬੈਠਾਂਗਾ?
ਕਿਉਂ ਬੈਠਾ ਮੈਂ?
ਹਾਂ।
ਮੇਰੇ ਲਈ ਤਾਂ ਸੌ ਬੰਦਾ ਬਹਿੰਦਾ, ਤੂੰ ਇੱਧਰ ਸਿਖਰ ਦੁਪਹਿਰੇ ਕਿੱਧਰ ਤੁਰੀ ਫਿਰਦੀ ਆਂ?
ਬੇ ਜਿਹੜੇ ਤੇਰੇ ਕੰਮ ਨੇ ਮੈਂ ਕਰਦੀ ਫਿਰਦੀ ਆ ਸਿਖਰ ਦੁਪਹਿਰੇ।
ਮੇਰੇ ਕੰਮ ਨੇ? ਮੇਰੇ ਕੀ ਕੰਮ ਕਰਦੇ ਕਰਦੀ ਫਿਰਦੀ ਆਂ ਤੂੰ?
ਹਾਂ, ਚੱਕੀ ਤੇ ਕਿਹਾ ਤੀ ਜਾਇਆ, ਮੈਂ ਜਾ ਕੇ ਆਈ ਹੁਣ ਧੁੱਪ ਚ।
ਅੱਛਾ, ਤੂੰ ਚੱਕੀ ਤੇ ਆਟਾ ਪਿਹਾਉਣ ਗਈ ਸੀਗੀ?
ਹਾਂ।
ਜਿਹੜੇ ਤੇਰੇ ਢਿੱਡ 'ਚ ਗੋਲੇ ਬਣਦੇ ਨੇ, ਤੂੰ ਸਿੱਧਾ ਕਹਿ ਵੀ ਮੈਂ ਉਹ ਕੱਢਣ ਗਈ ਸੀਗੀ।
ਬੇ ਚੁੱਪ ਕਰ ਜਾ, ਬਕਵਾਸ ਨਾ ਕਰ, ਇੱਥੇ ਲੋਕ ਸੁਣਦੇ ਨੇ। ਤੂੰ ਨੀ ਇੱਜ਼ਤ ਕਰਦਾ ਤਾਂ ਅਗਲਾ ਨੀ ਇੱਜ਼ਤ ਕਰਦਾ ਕੋਈ ਮੇਰੀ।
ਚੰਗ ਮੇਰੀ ਗੱਲ ਸੁਣ ਲੈ, ਚੰਗਾ ਭਲਾ ਤਾਂ ਮੈਂ ਆਟਾ ਪਿਆ ਕੇ ਲਿਆਂਦਾ ਕੱਲ ਹੱਥ ਨੇ।
ਨ- ਦਾਣਾ ਪਿਆ ਤੇ ਉਹ ਆਟਾ ਕਿੱਥੇ ਪਿਆ ਤੀ?
ਇੱਥੇ ਦਾਣਾ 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 ਬਦਲਦੀ ਆ ਹੁਣ ਰਿੰਗ ਤੇ ਉਹਨਾਂ ਹੀ।
ਨਾ ਤੂੰ ਮੇਰੀ ਰਾਖੀਆਂ ਕਰਦਾ ਬੇ? ਹਾਏ ਬੇ ਤੇਰਾ ਬੇੜਾ ਬਹਿ ਜੇ, ਮੈਂ ਮੇਰਾ ਪਿੱਛਾ ਕਰਦਾ। ਮੈਨੂੰ ਤਾਂ ਇਹ ਗਲਤ ਸਮਝਦਾ, ਮੈਂ ਸਭ ਜਾਣਦੀ ਆ ਜਿਹੜੀ ਤੇਰੇ ਖੇਖਣ ਨੇ। ਮੈਂ ਵੀ ਪੇਕੀ ਜਾਊਂ ਹੁਣ, ਰਹਿੰਦੀ ਨੀ ਤੇਰੇ।
ਜਾ ਬਾਗ ਬਾਗ ਜਾ ਬਾਗ ਜਾ ਉੱਧਰ ਦੇ ਨਾਲੇ ਤੈਨੂੰ ਮੈਨੂੰ ਐ ਦੱਸ ਦੇ ਵੀ ਤੈਨੂੰ ਪੰਦਰਾਂ ਸਾਲ ਹੋ ਗਏ ਗੱਲ ਕਹਿੰਦੀ ਨੂੰ, ਗਈ ਤਾਂ ਹੈ ਨਹੀਂ ਤੂੰ।
ਹਾਂ ਆਹੋ, ਤੂੰ ਤਾਂ ਇਹ ਚਾਹੁੰਨਾ ਵੀ ਮੈਂ ਨਵੀਂ ਲਿਆਵਾਂ, ਇਹ ਉੱਜੜੇ ਇੱਥੋਂ। ਕੰਜਰਾ ਜਾਂਦੀ ਨੀ ਮੈਂ ਵੀ, ਉਰੀ ਰਹੂੰ ਤੇਰੀ ਹਿੱਕ ਚ ਗੋਡਾ ਦੇ ਕੇ।
ਤੂੰ ਕਿਉਂ ਮੇਰੀ ਗੱਲ ਸੁਣ ਲੈ, ਮੇਰੀ ਬੇਇੱਜ਼ਤੀ ਕਰਾ ਰੱਖਿਆ ਸਾਰੇ ਪਿੰਡ ਚ, ਲਾਲਾ ਲਾਲਾ ਕਰਦੀ ਫਿਰਦੀ ਆਂ ਤੂੰ ਤੜਕੇ ਦੀ।
ਕੀ ਬੇਇੱਜ਼ਤੀ ਕਰਾਤੀ ਵੀ ਤੇਰੀ?
ਹਾਂ ਕੀ
ਕੰਮ ਕਰਦੀ ਫਿਰਦੀ ਆ, ਕੰਮ ਜਿਹੜਾ ਤੂੰ ਨਹੀਂ ਕਰਦਾ ਮੈਂ ਕਰਦੀ ਆ।
ਨਾ ਜਾ ਕਰ ਲੈ, ਤੇਰਾ ਕਿਹੜਾ ਕੰਮ ਸੀਗਾ?
ਜਾਗਰ ਕੋ ਜਾਗਰ ਤਾਂ ਉਹੀ ਮਿਲ ਗਿਆ ਮੈਨੂੰ, ਤੇਰਾ ਕਹਿਣ ਦਾ ਕੀ ਮਤਲਬ ਹੈ?
ਹਾਂ ਊਈਂ ਮਿਲ ਕੇ ਤੇਰਾ ਕੀ ਮਤਲਬ ਸੀ ਨਹੀਂ ਉਹਦੇ ਲਈ ਖੜ ਕੇ ਗੱਲਾਂ ਕਰਨ ਦਾ?
ਨਾ ਨਾ, ਮੈਂ ਤਾਂ ਦੋ ਗੱਲਾਂ ਉਹੀ ਕਰੀਆਂ ਤੇ ਉਹਦੇ ਲਵੇ।
ਊਈਂ ਊਈਂ ਕਿਵੇਂ ਹੋ ਗਈਆਂ ਦੋ ਗੱਲਾਂ? ਮੈਂ ਤਾਂ ਕਿਸੇ ਲਈ ਜਨਾਨੀ ਲਵੇ ਖੜ ਕੇ ਕਰੀਆਂ ਨਹੀਂ ਗੱਲਾਂ।
ਕੀ ਕਹਿਣਾ ਤੇ ਹੋਰ ਉੱਡ ਜਾਣਾ।
ਤੈਨੂੰ ਪਤਾ ਹੋਊ ਜਿਹੜੀਆਂ ਤੇਰੇ ਨਾਲ ਗੱਲਾਂ ਕਰਕੇ ਗਿਆ।
ਨਾ ਨਾ, ਉਹ ਤਾਂ ਮੈਨੂੰ ਐਂ ਕਹਿੰਦੇ, ਕਹਿੰਦਾ ਆ ਜਾ ਭਾਬੀ ਅਹ ਚਾਹ ਪਿਲਾ ਦੇਣਾ।
ਤੇਰਾ ਮਤਲਬ ਕੀ ਹੈ ਗੈਰ ਬੰਦੇ ਲਈ ਚਾਹ ਪੀਣ ਦਾ?
ਚਾਹ ਪੀਣ ਦਾ? ਆਏ ਵੇ ਭੋਲੂਆ ਬੇ, ਮੈਂ ਪੱਟੀ ਗਈ ਵੇ, ਤੇਰਾ ਬਾਪ ਮੇਰੇ ਤੇ ਦੂਸ਼ਣ ਲਾਉਂਦਾ। ਇਹਦਾ ਬਹਿ ਜਾ ਪੀਣਾ, ਮੈਂ ਤਾਂ ਕਹਿੰਦੀ
ਮੇਰੇ ਸਾਲ ਦੀ ਖੇ ਖੇਖਣ ਦਾ ਦੇਖ ਲੈ ਸਿਖਰ ਦੁਪਹਿਰੇ ਕਿਵੇਂ ਕਰਦੀ ਐ।
ਆ ਕੋਈ ਨਾ, ਮੈਂ ਵੀ ਤੈਨੂੰ ਛੱਡ ਕੇ ਜਾਊਂ, ਉਹ ਛੱਡ ਕੇ ਜਾਊਂ ਤੈਨੂੰ, ਮੈਂ ਵੀ ਪੜਦੀ ਨਹੀਂ ਹੈਗੀ ਹੁਣ।
ਕੰਧ ਕੰਧ 'ਚ ਟੱਕਰ ਮਾਰ। ਤੂੰ ਵਗ ਜਾ, ਤੇਰੇ ਮੈਂ ਗੀਚੀ ਗੀਚੀ 'ਚ ਮਾਰੂੰਗਾ ਸਿਖਰ ਦੁਪਹਿਰੇ।
ਤੂੰ ਐ ਦੇਖ ਲਈ, ਤੇਰਾ ਮੈਂ ਜਲੂਸ ਕੱਢ ਦੂੰ। ਕੋਈ ਨਾ,
ਜ਼ਰੂਰ ਤੂੰ ਆਪਦਾ ਨਾ ਕਢਾ ਦੀ, ਵਗ ਜਾ ਉੱਥੋਂ।
ਦੂਸਰਾ ਲਾਉਣਾ ਤੂੰ ਮੇਰੇ ਤੇ, ਅੱਜ ਤੈਨੂੰ ਰੋਟੀ ਨਹੀਂ ਦਿੰਦੀ ਹੈਗੀ।
ਸੁਣ ਲਾਉਣਾ ਤੇ ਚੌੜੇ ਜੇ ਮੂੰਹ ਵਾਲੀ ਨੇ ਤਪਾਇਆ ਸਿਖਰ ਦੁਪਹਿਰੇ ਨੀ ਜਮੀ ਘਰੇ ਨਹੀਂ ਬਹਿੰਦੀ ਜਮੀ, ਐਡੀ ਚੰਦਰੀ ਜਨਾਨੀ।
ਤੈਨੂੰ ਆਏ ਨਹੀਂ ਦਿੰਦਾ। ਚਲੋ ਨਾ ਦੱਸ ਤੇ ਕਿਹੜੀ ਜਨਾਨੀ ਦਾ ਫੋਨ ਆਇਆ ਸੀ? ਹੈ, ਕਿਹਦਾ ਆਇਆ ਸੀਗਾ?
ਉਹ ਕਿਸੇ ਦਾ ਨਹੀਂ ਆਇਆ ਤੇ
ਮੈਨੂੰ ਸਾਰਾ ਕੁਝ ਮਿੰਦੋ ਦੱਸ ਕੇ ਗਿਆ, ਉਹਨੇ ਕੰਨ ਲਾ ਕੇ ਸੁਣਿਆ, ਕਹਿੰਦੀ ਜਨਾਨੀ ਦਾ ਫੋਨ ਆਇਆ ਸੀਗਾ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਆਹਾ ਹਾ ਵੀਰੇ
ਤੂੰ ਮੈਨੂੰ ਨੂੰ ਐ ਪੁੱਛ, ਇੱਕ ਆ ਗਿਆ।
ਵੀਰੇ ਇੱਜ਼ਤ ਬਹੁਤ ਹੋ ਰਹੀ ਹੈ ਤੇਰੀ ਨਾ ਓਏ।
ਇਹ ਤਾਂ ਆਉਣਾ ਹੀ ਆ, ਲੋਕ ਤਾਂ ਤਮਾਸ਼ਾ ਦੇਖਣਗੇ ਜਦੋਂ ਬੇਕਰਤੂਤੀਆਂ ਕਰੇਗਾ।
ਉਹ ਭਾਈ ਤੁਸੀਂ ਕੀ ਲੈਣ ਆਏ ਹੋ ਪਹਿਲਾਂ ਇਹ ਦੱਸ ਮੈਨੂੰ। ਉਰੇ
ਮੈਂ ਇਹਦਾ ਰਸਤਾ ਦੀ ਮੈਂ ਜਾ ਰਿਹਾ ਸੀ, ਮੈਂ ਸ਼ਾ
ਰਸਤਾ ਦੀ ਫਿਰ ਤੁਸੀਂ ਐਂ ਵਿੜਕ ਰੱਖ ਦੋ ਵੀ ਇਹਨਾਂ ਦੀ ਲੜਾਈ ਪੈ ਰਹੀ ਹੈ।
ਮੈਂ ਤਾਂ ਟੋਬੇ 'ਚ ਮੈਂ ਛੱਡ ਕੇ ਆਇਆ। ਲੈ ਭਾਬੀ ਭਰਜਾਈ ਜੀ
ਨਾ ਮਾੜਾ ਮੋਟਾ ਤਾਂ ਸ਼ਰਮ ਮੰਨ ਲੈ ਵੀ ਤੈਨੂੰ ਲੋਕਣੀਆਂ ਦੇ ਫੋਨ ਆਉਂਦੇ ਨੇ।
ਕਾਹਦੀ ਮੰਨਣਾ? ਕਿਹੜੀਆਂ ਲੋਗਣੀਆਂ ਦੇ? ਤੂੰ ਐ ਕਹਿ ਵੀ
ਕਿਹੜੀਆਂ ਲੋਕ
ਲੋਕਣੀਆਂ ਦੇ ਇਹਨੂੰ
ਤੀਵੀਆਂ ਦੇ ਫੋਨ ਆਉਂਦੇ ਨੇ, ਤੀਵੀਆਂ ਦੇ।
ਹਜੇ ਮੇਰੇ ਮੂਹਰੇ ਵਾਲਾ ਤੀਵੀਆਂ ਉਹਨਾਂ ਤੀਵੀਆਂ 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 ਕਰਦਾ ਹਜੇ ਤੂੰ ਹੈ।
ਆ ਫੜ ਆ ਫੜ ਤੂੰ ਲਾ ਇਹਦੇ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ?
ਤੂੰ ਇੱਕ ਮਿੰਟ ਮੈਨੂੰ ਸਾਬਤ ਕਰਾ, ਕੋਲ ਕਿਹੜੀ ਕਹਿੰਦੀ ਆ ਤੈਨੂੰ ਆ ਕੇ ਘਰੇ?
ਆ ਤੇਰਾ ਫੋਨ ਕੱਢ, ਫੋਨ ਕੱਢ, ਫੋਨ ਕੱਢ, ਫੋਨ ਕੱਢ।
ਲੈ।
ਭਰਜਾਈ ਇਹਨੂੰ ਤੀਵੀਆਂ ਦੇ ਫੋਨ ਆਉਂਦੇ ਨੇ।
ਜੇ ਇੱਕ ਇੱਕ ਗੱਲ ਮੇਰੀ ਗੱਲ ਮੇਰੀ ਗੱਲ ਸੁਣ ਲੈ ਤੇਰਾ ਖੜ ਜਾ ਭਾਈ, ਪਹਿਲਾਂ ਮੈਨੂੰ ਕਰਨ ਦੇ ਗੱਲ, ਮੇਰੀ ਗੱਲ ਸੁਣ ਲੈ, ਨਹੀਂ ਫਿਰ ਆ ਜੁੱਤੀ ਭੜਕੂਗੀ ਜੇ ਨਾ ਕਿਸੇ ਤੀਵੀਂ ਦਾ ਫੋਨ ਲਿਖ ਲੈ।
ਦਿਉਰਾ ਫੋਨ ਕਿਹਾ ਬੜਾ ਕਿਹਾ, ਮੈਂ ਮਾਰ ਕੇ ਦੇਖ ਰਹੀ ਜੁੱਤੀ ਨਾ ਤੋੜਦਾ ਤੇਰੇ ਤੇ।
ਹਾਂ ਤੂੰ ਆਪਦਾ ਸੋਚ ਲੈ ਹੁਣ
ਐਂ ਕਰ ਤੂੰ, ਐਂ ਕਰ ਵੀਡੀਓ ਦਾ ਬੱਟਾ ਕਰ ਲਾ, ਇਹਦੇ ਨੰਬਰ ਭਰ ਦੇ ਤੂੰ ਤੇਰਾ, ਤੂੰ ਮੈਨੂੰ ਕਰ ਲਿਆ ਕਰੀ।
ਐ ਕਿਵੇਂ ਭਰਦੇ ਇਹ ਨੰਬਰ?
ਨਹੀਂ ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ ਬੈ ਭੈੜੇ
ਤੂੰ ਤੀਵੀਆਂ ਨੂੰ ਕਰਦਾ ਜਾਂ ਮੈਨੂੰ ਨਹੀਂ ਕਰ ਸਕਦੀ ਇਹ ਬੰਦੇ?
ਤੂੰ ਕਰ
ਮੂੰਹ ਵਾਲਿਆ। ਨਾ ਤੈਨੂੰ ਮੈਂ ਆਪਦਾ ਨੰਬਰ ਕਿਉਂ ਦਊ ਬਈ? ਕੀ ਗੱਲ ਹੈ?
ਉਹ ਗੱਲਬਾਤ ਹੋ ਜਾਂਦੀ ਹੈ ਕਈ ਵਾਰ, ਇਹ ਨਹੀਂ ਕਰਦਾ ਹੋਣਾ।
ਕੋਈ ਗੱਲਬਾਤ ਨੂੰ ਰੁੜ ਜਾਣੇਗਾ ਤੇ ਤੇਰੀ ਨਾ ਪੈਣ।
ਇਹਦਾ ਨੰਬਰ ਨੰਬਰ ਦਿਖਾ ਮੈਨੂੰ, ਦਿਖਾ ਮੈਨੂੰ ਨੰਬਰ ਕਿਹਦਾ ਦੇਖੀ।
ਨਾ ਡਿਲੀਟ ਮਾਰ ਕੇ ਹੁਣ ਕਹਿਣਾ ਕੀ ਹੈ? ਡਿਲੀਟ ਕਾਹਤੋਂ ਮਾਰਿਆ?
ਇਹ ਲੁੱਚਾ, ਇਹ ਲੁੱਚਾ, ਇਹ ਲੁੱਚਾ, ਡਿਲੀਟ ਮਾਰਿਆ ਉਹਨੇ ਪੱਕਾ।
ਉਹ ਉਹ ਮੈਨੂੰ ਤਾਂ ਮੈਨੂੰ ਤਾਂ ਅੰਗਰੇਜ਼ੀ ਹੁੰਦੀ।
ਨਾ ਤੂੰ ਸਾਡੇ ਵਿੱਚ ਬਾੜ ਚ ਬੁੱਝਾ ਅੰਡਿਆਂ ਨੂੰ ਤੜਾਉਣਾਗਾ, ਸੋ ਗੱਲ ਨਹੀਂ
ਫਿਰ ਉਹ ਕੀ ਕਰਦੀ ਆ
ਪਹਿਲਾਂ ਨਾ
ਕਰਨ ਦਿੰਦਾ।
ਵੀਰ ਵਰ ਜਿਹੜਾ ਤਾਂ ਨਹੀਂ ਸਮਾ ਦੇ, ਕੋਈ ਗੱਲ ਨਹੀਂ, ਆ ਚਲੀਏ।
ਇਸੇ ਨੂੰ ਸਾਂਭ ਪਹਿਲਾਂ ਤਾਂ। ਐ ਨਹੀਂ ਕਹਿੰਦਾ ਮੈਂ ਤੇਰੇ ਸਤਰੌਲ ਤੇਰੇ ਫਰਾਉਣਾ ਪਹਿਲਾਂ।
ਸਤਰਾਵਲ ਨਹੀਂ ਪੈਣ ਸਕਦੀ। ਦੇਖ ਭਰਜਾਈ, ਜੇ ਇਹ ਗੱਲ ਸੁਣ ਲੈ, ਜੇ ਇਹ ਗਲਤ ਆ ਤਾਂ ਇਹ ਗਲਤ ਆ, ਇਹਦਾ ਫੋਨ ਚੈੱਕ ਕਰ ਲੈ ਦੁਬਾਰਾ।
ਨਾ ਮੇਰੀ ਗੱਲ
ਪਹਿਲਾਂ ਐ ਦੱਸ ਓਏ, ਮੈਂ ਆਪਦੀ ਮੂਰਤ ਵਰਗੀ ਤੀਵੀਂ ਨੂੰ ਛੱਡ ਕੇ ਹੋਰ ਕਿਤੇ ਜਾਊਂਗਾ?
ਜਾਨਾ ਤੂੰ, ਮੈਂ
ਸਾਡੇ
ਤੂੰ ਸੁਭਾਅ ਦੇ
ਦੇਖਿਆ, ਮੈਂ ਦੇਖ ਦੇਖ ਇਹਨੇ ਜਨਾਨੀ ਕਰਤੀ ਆ, ਤੂੰ ਬੰਦਾ ਕਰ ਲੈ ਹੋਰ, ਕਰ ਸਕਦੀ ਆ,
ਗਵਾਹ ਵੀ ਮਿਲਦੇ ਨੇ ਮੈਨੂੰ ਤੇਰੇ, ਤੇਰੇ ਸਾਰੇ ਗਵਾਹ ਮਿਲਦੇ ਨੇ ਮੈਨੂੰ ਤੇਰੇ।
ਐ ਕਿਵੇਂ ਕਰ ਸਕਦਾ ਤੂੰ? ਪਰਾਂ ਰਹਿ
ਕਰ ਸਕਦੀ ਆ।
ਮੈਂ ਤੂੰ ਮੇਰੀ ਗੱਲ ਸੁਣ, ਮੈਂ ਕਿਉਂ ਬੰਦਾ ਕਰਾਂ ਹੋਰ?
ਤੂੰ ਜਮੀ ਆ ਸਾਂਭ
ਹੈ
ਨੰਬਰ
ਕੀ ਆ ਇਹ?
ਸਿਰੇ ਸੇ
ਇਹ ਕੀ ਆ?
ਉਹ ਨੰਬਰ ਭਰ ਦੇ।
ਹਾ ਤੇਰਾ ਮਰਦ ਇਹ
ਲੈ, ਮੈਂ
ਹੈ ਸਮਾਰ ਕੇ ਲਾ
ਹੂੰ ਮੈਂ ਨੰਬਰ
ਤੈਨੂੰ ਰੱਖੀ ਸ਼ਾਦੀ।
ਇੱਕ ਅੱਧਾ ਹੋਰ ਮਾਰ, ਹੋਰ ਲਾ ਇੱਕ ਅੱਧਾ।
ਨੰਬਰ ਭਰੂ ਹੈ ਤੈਨੂੰ ਹੈਂ?
ਕੋਈ ਗੱਲ ਨੀ, ਦੋ ਤਾਂ ਬ- ਡੰਡੇ ਤਾਂ ਦੋ ਹੋਰ ਵੱਧ ਲਾ ਲਾ, ਪਰ ਉਹ ਪਰਤੇ ਉਹਨਾਂ ਨਾ ਦੀ।
ਨਾ ਨਾ ਚੱਲ ਨੰਬਰ ਭਰੂ ਹੈ। ਲੈ ਫੜਾ ਉਰੇ, ਲੈ ਫੜਾ ਪਰਾਂ, ਨੰਬਰ ਭਰਾ ਫੜਾ ਉਰੇ। ਇਹਨੂੰ ਸਿੱਟ ਪਟਾ ਪਟਾਰੇ ਜੇ ਨੂੰ ਹੈ।
ਹਾਂ ਹੁਣ ਯਾਰ
ਮੈਂ ਡੇ ਤਾਂ ਪਤਾ ਕਿੰਨੇ ਦਾ ਆਇਆ,
ਦੇਖਦਾ ਕਿ ਮੈਂ ਖੋਪੜਾ ਪਾੜ ਦੂੰ।
ਜਾਨ ਬਾਲਦੀ ਆ ਉਹਦੇ ਵਿੱਚ ਮੇਰੀ।
ਕਿਉਂ ਲੈਣਾ ਨੰਬਰ?
ਨੰਬਰ ਜਿਹੜਾ
ਵੇ ਤੂੰ ਸੁਧਰ ਜਾ, ਸ਼ਰਮ ਤਾਂ ਤੈਨੂੰ ਨਹੀਂ ਆਉਂਦੀ। ਇਹ ਤੇਰੀ ਵਜ੍ਹਾ ਨਾਲ ਹੁੰਦਾ ਬੇਕਰਤੂਤਿਆ, ਨੰਗ ਦਾ ਕਿਤੇ ਡੰਬੇ ਨਾ ਖਾ ਲਈ ਮੈਥੋਂ।
ਪੰਜਾਹ ਹਜ਼ਾਰ ਦਾ ਮੋਬਾਈਲ ਸੀ ਮੇਰਾ।
ਲੱਖ ਦਾ ਨਾ ਹੋਵੇ ਕਿਤੇ।
ਓਏ ਬਾਗ ਜਾ ਬਾਗ ਜਾ, ਲਿਆ ਕੇ ਉੱਥੋਂ ਸੀਰ ਕਬਾੜੀਏ ਦੇ ਦੋ ਸੌ ਰੁਪਏ ਦਾ ਕਹਿੰਦਾ ਪੰਜਾਹ ਹਜ਼ਾਰ ਦੇ ਲੈ।
ਵੇ ਵੇ ਬੇਕਰਤੂਤਿਆ, ਜੇ ਤੂੰ ਚੱਜਦਾ ਹੋਵੇਂ ਕਾਹਨੂੰ ਲੋਕ ਮੇਰੇ ਕੋਲ ਆਂਡੇ ਕੱਢਣ, ਕਾਹਨੂੰ ਕੱਢਣ ਮੇਰੇ ਕੰਨੀ ਆਂਡੇ?
ਮੂਰਤਾਂ ਦੀ ਨਾ ਇਹਦੀਆਂ, ਗੱਲ ਸੁਣ ਲੈ ਵੀਰੇ,
ਮੈਂ ਸੋਹਣਾ ਨਹੀਂ ਹੈਗਾ।
ਵੇ ਬੇਕਰਤੂਤੇ, ਜੇ ਸੋਹਣਾ ਤਾਂ ਹੀ ਰਹੀ ਆ।
ਮੂਰਤਾਂ ਦੀ ਨਾ ਇਹਦੇ ਵਿੱਚ, ਮੂਰਤਾਂ ਇਹ ਚ ਕਿਹੜੀ ਦੀਦੀ ਆ?
ਓਏ ਇਹ ਚਾਹੁੰਦੀਆਂ ਨੇ ਮੂਰਤ। ਉਹ ਤੂੰ ਚੰਗਾ ਬਾਗ ਜਾ ਹੁਣ, ਕਿਉਂ ਜੜਾਂ 'ਚ ਬੈਠੇ ਸਾਡੇ।
ਵੇ ਵਗ ਜਾ, ਵਗ ਜਾ ਤੂੰ, ਸਾਨੂੰ ਗੱਲਬਾਤ ਕਰ ਲੈਣ ਦੇ।
ਬਾਗ ਜਾ
ਮੈਂ ਇਸ ਵਰਗੀ ਨਾ ਸੁਣਾ ਦੇਖ ਕਰਦਾ ਕੀ ਆ।
ਹੋਰ ਤੇਰੀਆਂ ਮੈਂ ਸਦਾ ਪੀਪਣੀ ਵਰਗੀਆਂ ਨੇ।
ਬਾਗ ਜਾ ਬਾਗ ਜਾ, ਖੁਰਪੇ ਵਰਗੇ ਦੰਦਾਂ ਵਾਲਿਆ ਬਾਗ ਜਾ,
ਆ ਡੰਡਾ ਦੇ ਮੇਰਾ।
ਆ ਜਾ। ਹਾਂ ਹਾਂ, ਤੇ ਆਪਣੀ ਘਰ ਦੀ ਲੜਾਈ ਅੰਦਰ ਬੈਠ ਕੇ ਕਰੀ ਤੇ ਬਾਹਰ ਲੋਕਾਂ ਨੇ।
ਮੈਂ ਮੇਰੇ ਇੱਧਰ ਮੇਰੀ ਗੱਲ ਸੁਣ ਲੈ। ਰੁੜਜਣ ਨੇ ਕਿੱਥੇ ਆ ਲੈਣਾ ਪਾਇਆਗਾ, ਤਿੰਨ ਚਾਰ ਵਾਰ ਤਾਂ ਉਹ ਕਰਤਾ ਮੈਂ ਲਾ ਤਾ, ਹੁਣ ਫੇਰ ਪਾ ਲਿਆ। ਕਿਹੜੇ ਹਿਸਾਬ ਨਾਲ ਲਿਆਉਂਦੇ ਨੇ ਚੱਕ ਚੱਕ ਡੱਕੇ ਡੱਕੇ ਜੀ। ਹਾਏ ਹਾਏ ਵੇ ਤੇ ਡਰਾਈ ਦਿੱਤਾ, ਬੋਲ ਤਾਂ ਪੈ, ਗੂੰਗਾ ਤਾਂ ਨਹੀਂ।
ਮੈਂ ਤਾਂ ਭਰਜਾਈ ਤੈਨੂੰ ਤਿੰਨ ਹਾਕਾਂ ਮਾਰਦੇ, ਮੈਂ ਤਾਂ ਐਂ ਦੇਖ ਰਹੀ ਵੀ ਕੀ ਦੇਖ ਰਹੀ ਆ ਤੂੰ।
ਦੇਖ ਰਹੀ ਆ ਮੈਂ ਤਾਂ ਉਹਨਾਂ ਦੇ ਕਬੂਤਰਾਂ ਨੇ ਆਲਣਾ ਪਾ ਰੱਖਿਆ, ਉਹ ਦੇਖ ਰਹੀ ਸੀਗੀ।
ਗਲਤੇ ਜਗ੍ਹਾ ਪਾ ਰੱਖਿਆ ਹਨਾ।
ਹਾਏ ਹਾਏ ਵੇ ਮੈਂ ਖੁਦ ਪਛਤਾ ਰਹੀ ਹੈਗੀ ਵੀ ਇੱਥੇ ਕੱਪੜਾ ਕੁੱਪੜਾ ਟੰਗਦਾ ਨਹੀਂ ਕੋਈ।
ਸਰਵਿਸ ਕਰਾ ਦਨੇ, ਐਸੀ ਦੀ ਕਿਹੜੀ ਗੱਲ ਕਰਦੀ ਆ, ਭੇਜਾਂ ਮੁੰਡਾ?
ਮੈਂ ਕੋਈ ਗੱਲ ਨਹੀਂ, ਤੇਰਾ ਭਾਈ ਆਪ ਹੀ ਬੁਲਾ ਲੂਗਾ, ਆਪ ਹੀ ਕਰਾ ਲੂ ਸਰਵਿਸ।
ਜਾ ਖੜ ਜਾ, ਤੇਰੀ ਸਰਵਿਸ ਕਰਦਾ ਪਹਿਲਾਂ ਮੈਂ ਰੁੱਝ ਜਾਣਾ ਪਲੇਗ ਦੇ ਜਾਣਿਆ। ਆਹ ਲੱਛਣ ਹਲੇ ਮੈਨੂੰ ਬੋਲਦਾ ਤੂੰ।
ਮੈਂ ਤਾਂ ਐਂ ਕਹਿੰਦਾ ਤੂੰ ਕਿੱਧਰ ਤੁਰੀ ਫਿਰਦੀ ਆਂ ਸਿਖਰ ਦੁਪਹਿਰੇ?
ਭੈਣੇ ਭੈਣੇ ਮੈਂ ਤਾਂ ਉਹ ਆਲਣਾ ਦੇਖ ਰਹੀ ਸੀ, ਕਹਿੰਦਾ ਕਿ ਮੈਂ ਸਰਵਿਸ ਕਰਾ ਦੇਣਾ ਇਸੀ ਦੀ ਸੀਗਾ।
ਕਾਲਜਾ ਖਾ ਲੂੰ ਧੜਕੇ ਤੇਰਾ ਮੈਂ।
ਮੈਂ ਦੋ ਕਲੇਸ਼ ਪਵਾਉਂਦੀ ਆ, ਤੈਨੂੰ ਕੀ ਪਤਾ ਤਿੰਨ ਹਾਕਾਂ ਮਾਰ
ਤੂੰ ਚੁੱਪ ਕਰ, ਤੂੰ ਚੁੱਪ ਕਰ, ਅੱਜ ਤੇਰੀਆਂ ਨਾ ਸੱਜ ਦੇ ਤੂੰ ਚੱਪਲ ਪਲੇਗ ਦੇ ਜਾਣਿਆ, ਤੇਰਾ ਬਹਿਣਾ ਦੇਣਾ। ਹਾਏ ਵੇ ਭੋਲੂ ਆਵੇ ਤੇਰਾ ਬਾਪ ਐਡਾ ਠਰਕੀ ਤੀਵੀਆਂ ਮਗਰ ਫਿਰਦਾ ਵਾ।
ਮੇਰਾ ਸਾਲ ਹਰੇਕ
ਹਾਏ ਹਾਏ ਮੇਰੀ ਗੱਲ ਸੁਣ, ਮੈਂ ਮੈਂ
ਮਰ ਗਿਆ
ਹਰੇਕ ਹਰੇਕ ਜਗ੍ਹਾ
ਮੇਰੀ।
ਤੇਰਾ ਬੇੜਾ ਬਾਈ ਤੇਰਾ ਆ ਜਾ ਤੈਨੂੰ ਤਲਾਕ ਦਊਂਗਾ, ਹਟਦੀ ਨਹੀਂ ਹੈਗੀ।
ਹਰੇਕ ਜਗ੍ਹਾ ਇਹ। ਤੂੰ ਜਾ ਹੁਣੇ ਜਾ।